ਆ ਗਏ ਜੀ ਖੇਤ 'ਚ, ਚੱਲਦੀ ਆ ਪਟਾਈ ਆਪਣੇ ਇੱਧਰ ਐਲ ਆਰ ਦੀ, ਤੇ ਸੱਤ ਕਿੱਲਿਆਂ ਵਾਲੇ ਪਲਾਟ ਨੂੰ ਲੱਗ ਗਏ ਪੱਟਣ। ਤੇ ਬਾਕੀ ਕੱਲ੍ਹ ਵਾਲਾ ਮਾਲ ਪਿਆ ਟਰਾਲੀ 'ਚ, ਤਰਪਾਲ ਪਾ ਲਿਆ ਇਹਦੀ ਆਪਾਂ ਉੱਪਰ। ਤੇ ਬੱਦਲ ਬਹੁਤ ਜ਼ਿਆਦਾ ਹੋਇਆ, ਕੋਈ ਪਤਾ ਨਹੀਂ ਵੀ ਕਦ ਮੀਂਹ ਪੈਣ ਲੱਗ ਜਾਵੇ। ਤੇ ਬਾਕੀ ਗੋਲੀ ਖੇਤ 'ਚ ਛੱਡੀ ਹੋਈ ਆ ਆਪਣੇ ਇੱਧਰ, ਜਿਹੜੇ ਕੱਲ੍ਹ ਲੋਡ ਕਰੀ ਦੀ ਟਰਾਲੀ। ਬਾਕੀ ਨਿਕਾਲ ਵਧੀਆ ਹੈ ਪੂਰਾ, ਜਿੰਨਾ ਪੱਟਿਆ ਜਾਂਦਾ ਪੱਟ ਲਈਏ। ਬਾਕੀ ਰੇਟ ਵੀ ਦੱਸਦੇ ਆ ਤੁਹਾਨੂੰ ਵੀ ਕੀ ਰੇਟ 'ਚ ਅਪਡੇਟ ਆਈ ਹੋਈ ਆ, ਵੀ ਕਿੰਨਾ ਕੁ ਰੇਟ ਵਧਿਆ, ਕਿੰਨਾ ਕੁ ਕੀ ਗੱਲਬਾਤ ਆ। ਬਾਕੀ ਆਹ ਸਾਈਜ਼ ਆ, ਥੋੜ੍ਹੀਆਂ ਜਿਹੀਆਂ ਵੱਟਾਂ ਮੀਂਹ ਨੇ ਗਿੱਲੀਆਂ ਕਰਤੀਆਂ ਦੁਬਾਰਾ।
इधर देखा,
ਦੇਖੋ ਸਾਈਜ਼ ਪੂਰਾ ਵਧੀਆ, ਪੂਰਾ ਡਬਲ ਆਲੂ ਆ। ਹਾਂ ਅਖਲੇਸ਼, ਕਿਆ ਦਿਨ ਚ ਪੱਟ ਦੇਗਾ ਹੋਰ?
इधर पाँच दिन।
ਪੰਜ ਦਿਨ ਲੱਗ ਜੂ ਹੋਰ, ਹੈ ਨਾ, ਜੇ ਮੌਸਮ ਵਧੀਆ ਰਹੇ।
हम्म। हाँ, कल तुम ही पवाना है।
ਹਾਂ, ਕੱਲ੍ਹ ਨੂੰ ਤਾਂ ਮੀਂਹ ਦੱਸਿਆ, ਕੱਲ੍ਹ ਨੂੰ ਤਾਂ ਪੱਕਾ ਹੀ ਪੈਣਾ। ਅੱਜ ਅੱਜ ਦਾ ਨਹੀਂ ਪਤਾ ਵੀ ਕੀ ਬਣੂਗਾ।
कल बारिश।
ਬਾਕੀ ਲੱਗਿਆ ਹੋਇਆ ਵੀਰਾ ਪੱਟਣ, ਆਪਾਂ ਉੱਧਰ ਸਵਾਹ ਪਟਾ ਸਵਾਹ ਸਟਾ ਰਹੇ ਹਾਂ, ਦੇਖਿਆ ਹੀ ਆ ਤੁਸੀਂ ਵੀਡੀਓ 'ਚ। ਬਾਕੀ ਬੇਲ ਬੂਲ ਤਾਂ ਇਹਦੀ ਵੱਡੀ ਹੋਣੀ, ਬੇਲ ਤਾਂ ਇਹਦੀ ਉੜੇ ਗਈ ਤੀ ਸਾਰੀ, ਉਹ ਸੁੱਕ ਗਈ ਤੀ। ਦੇਖੋ ਨਿਕਾਲ ਆਲੂ ਦਾ ਪੂਰਾ ਵਧੀਆ ਸਾਈਜ਼ ਆ, ਮਿੱਟੀ ਜ਼ਰੂਰ ਆਉਂਦੀ ਆ ਹਲੇ ਆਲੂ ਨਾਲ। ਮਿੱਟੀ ਬਹੁਤ ਜ਼ਿਆਦਾ ਆਉਂਦੀ ਆ ਗਿੱਲੇ ਕਰਕੇ, ਤੇ ਬਾਕੀ ਜਾਮ ਲੱਗ ਜਾਂਦਾ। ਪੈਣ ਲੱਗ ਗਈਆਂ ਜੀ ਕਣੀਆਂ, ਕਰਦੇ ਆ ਲੋਡ ਜਿਹੜਾ ਆਲੂ ਖੇਤ 'ਚ ਪੱਟਿਆ ਪਿਆ ਏ। ਤੇ ਬਾਕੀ ਉਹ 'ਚ ਹੈਗਾ ਦੋ ਸੌ ਗੱਟਾ ਪਹਿਲਾਂ ਟਰਾਲੀ 'ਚ, ਤੇ ਜ਼ਿਆਦਾ ਮੀਂਹ ਪੈ ਗਿਆ ਫਿਰ ਦੇਖਦੇ ਆ ਟਰੈਕਟਰ ਨਿਕਲੂਗਾ ਜਾਂ ਨਹੀਂ। ਮੀਂਹ ਹਲੇ ਉਤਰ ਹੀ ਆ, ਕਣੀਆਂ ਜਿਹੀਆਂ ਪੈ ਰਹੀਆਂ ਨੇ।
ऐसे लगाना है, किधर से लाना है यार?
ਹੋਰੇ ਵੱਢ ਵੱਢ ਦਿਆ ਕਹੀ ਮਾਰਦਾ ਟਰੈਕਟਰ ਛਾਲਾਂ ਟਮਾਟਰੀ। ਬਹੁਤ ਔਖਾ ਏ ਕੰਮ ਆਲੂਆਂ ਦਾ, ਅਗਲਾ ਕਹਿ ਦਿੰਦਾ। ਟਰਾਲੀ ਪਾਈ ਆ ਆਪਣੀ ਉੱਨੀ ਸਵਾ ਸੱਤ ਇਹਦੇ ਗੈਲ, ਤਿੰਨ ਸੌ ਗੱਟੇ ਦਾ ਗੇਟ ਪੈ ਜਾਣਾ। ਬਾਕੀ ਮੂਹਰੇ ਵੇਟ ਬੂਟ ਲਵਾਉਣ ਵਾਲਾ ਤਾਂ ਟਰੈਕਟਰ ਥੋੜ੍ਹਾ ਜਿਹਾ ਉੱਠਦਾ ਏ।
ਜ਼ੋਰ ਤਾਂ ਪੂਰਾ ਮਾਰਦਾ, ਜੇ ਮੂਹਰੇ ਵੇਟ ਪੈ ਜਾਣ ਫੋਰ ਬਾਈ ਫੋਰ ਕਰਕੇ ਫੁੱਲ ਜ਼ੋਰ ਮਾਰੂਗਾ। ਤੇ ਬਾਕੀ ਠੇਕੇਦਾਰ ਬੰਦੇ ਨੂੰ ਭੱਜ ਭੱਜ ਪੈ ਰਿਹਾ ਵੀ ਮੀਂਹ ਪੈਂਦਾ ਲੋਡ ਕਰੋ ਆ ਕੇ ਛੇਤੀ। ਕਰਾਉਨੇ ਆ ਲੋਡ ਤੇ ਤਰਪਾਲ ਲਾਉਨੇ ਆ ਮਗਰੋਂ, ਬਾਕੀ ਮੂਰਲੇ ਆਲੂਆਂ ਤੇ ਪਈ ਰਹੂਗੀ। ਚੱਕ ਚੱਕ ਬੋਰੀ ਦਾ ਨੁਕਸਾਨ ਹੋ ਗਿਆ ਯਾਰ। ਹੋਰ ਹੋਰ ਬੋਰੀ 'ਚ ਪਾ ਕੇ ਨਾ ਟਾਂਕਾ ਲਾ ਦੇ। ਚੱਲ ਜਿਹੜੇ ਖਰਾਬ ਫੁੱਟ ਗਏ ਉਹਨਾਂ ਨੂੰ ਲੈਦਾ ਕੱਢ ਦੀ। ਫੱਟਾ ਮੰਗਾ ਛੇਤੀ ਕਰੀਏ ਲੋਡ, ਜੇ ਮੀਂਹ ਜ਼ਿਆਦਾ ਆ ਗਿਆ ਫਿਰ ਹੋਣਾ ਨਹੀਂ ਹੈਗਾ, ਨਿਕਲਣਾ ਨਹੀਂ ਹੈਗਾ। ਤਰਪਾਲ ਚੱਕ ਦੇ। ਉਹ ਜਿਹੜੇ ਆਲੂ ਦੂਏ ਨੇ ਉਹਨਾਂ ਦਾ ਰਹਿਣ ਦੀ, ਉੱਪਰ ਉਹਨਾਂ ਦੀ ਰੱਖਦੀ। ਅੱਗੇ ਹੀ ਲੋਡ ਕਰਨ ਟਰਾਲੀ, ਇਧਰੋਂ ਚੱਕ ਲਏ ਦੋ ਲਾਈਨਾਂ ਤੇ ਬਾਕੀ ਆ ਤਿੰਨ ਲਾਈਨਾਂ ਪੱਟ ਕੇ ਛੱਡੀਆਂ ਹੋਈਆਂ ਨੇ। ਉੱਪਰੋਂ ਮੀਂਹ ਆ ਗਿਆ ਤੇ ਹੁਣ ਹਟ ਗਿਆ। ਬਾਕੀ ਜਗਾਉਨੇ ਆ ਹੁਣ, ਤੇ ਲੱਗੇ ਹੋਏ ਨੇ ਬੰਦੇ ਲੋਡ ਕਰਨ। ਦਸ ਕੁ ਗੱਟੇ ਡਾਲੇ ਤੇ ਪਾ ਕੇ ਫਿਰ ਤੋਰਦੇ ਆ ਟਰਾਲੀ, ਪਰਲੇ ਖੇਤ 'ਚ ਖੜਾਉਂਦੇ ਆ, ਉਹ ਠੀਕ ਆ, ਬਾਹਲਾ ਗਿੱਲਾ ਹੈ ਨਹੀਂ। ਤੇ ਬਾਕੀ ਦਿਖਾਉਂਦੇ ਆ ਫਿਰ ਤੁਰਦਾ ਟਰੈਕਟਰ ਜਾਂ ਨਹੀਂ। ਟਮਾਟਰੀ ਨਿਊ ਸ਼ੋ ਵਾਲਾ
जैक जुक लगा कर कल किस्मत है, देखते हैं। पूरा ट्रैक्टर का जोर आजमाइए।
ਆ, ਇੱਕ ਹੋਰ ਪਾ ਦਿਓ ਬਸ। ਬਾਕੀ ਪਟਾਈ ਵਾਲਾ ਟਰੈਕਟਰ ਨਾਲ ਬਣਾ ਰਹੇ ਹਾਂ ਲੀਹ ਮੂਹਰੇ। ਕੁਛ ਮੀਂਹ ਵੀ ਪੈ ਗਿਆ, ਖੇਤ ਵੀ ਗਿੱਲਾ ਸੀ, ਉਹਦੇ ਨਾਲ ਲੀਹ ਪਾਉਣ ਨਾਲ ਚਲੋ ਇੰਨਾ ਫਰਕ ਪੈ ਜਾਂਦਾ, ਟਰੈਕਟਰ ਤੁਰੀ ਜਾਂਦਾ ਏ। ਕੀ ਦੇਖਦੇ ਆ ਤੁਰੂਗਾ ਜਾਂ ਨਹੀਂ, ਵੀਡੀਓ ਨਾਲ ਬਣੇ ਰਹੋ। ਦੇਤੀ ਰੇਸ, ਦੇਖੋ ਫਿਰ ਕੀ ਬਣਦਾ। ਤੁਰਤਾ ਪਿਆ ਨਹੀਂ ਖੜ ਗਿਆ ਕਿ ਤੁਰਤਾ ਪਿਆ ਦੀ ਫੇਰ ਖੜ ਜਾਂਦਾ, ਮਿੱਟੀ ਲੱਗ ਜਾਂਦੀ ਆ ਟਰੈਕਟਰ ਜਿੱਥੇ ਸਲਿੱਪ ਮਾਰਦਾ ਏ। ਚੱਲ ਪਿਆ ਚੱਲ ਪਿਆ ਚੱਲ ਪਿਆ ਚੱਲ ਪਿਆ। ਟਮਾਟਰੀ ਨੇ ਇਹ, ਇਹ ਕਿੱਥੇ ਦੱਬਦੇ ਨੇ। ਬਾਕੀ ਵਜਨ ਵੀ ਬਹੁਤ ਜ਼ਿਆਦਾ ਏ, ਪੌਣੇ ਤਿੰਨ ਸੌ ਦੇ ਲਵੇ ਗੱਟਾ ਏ। ਮਾਰਦਾ ਪੂਰਾ ਜ਼ੋਰ।
ਦੇਖਿਆ ਫਿਰ ਜਲਵਾ ਅੱਠ ਸੌ ਪਚਵੰਜਾ ਦਾ, ਪੈਂਤੀ ਪੈਂਤੀ ਦੀਆਂ ਢਾਂਗਾਂ ਲੱਗੀਆਂ ਹੋਈਆਂ ਨੇ ਅੱਠ, ਬਾਕੀ ਡਾਲੇ ਦੇ ਆ ਮਾਲ ਛੇ ਸੱਤ ਗੱਟੇ। ਲੱਗ ਗਈ ਆਪਾਂ ਸਵਾਹ ਸਟਾਉਣ, ਗੰਨਾ ਮਿੱਲ ਚੋਂ ਆ ਰਹੀ ਆ ਇਹ। ਆਪਾਂ ਉਰੇ ਸਾਰੇ ਖੇਤ ਚ ਪਵਾ ਦੇਣੀ ਆ। ਲੱਗੇ ਹੋਏ ਨੇ ਸੱਟਣ ਬੰਦੇ, ਇੱਕ ਟਰਾਲੀ ਉਰੇ ਸੱਟ ਗਏ ਤੇ ਬਾਕੀ ਦੋ ਟਰਾਲੀਆਂ ਉਹ ਪਰੇ ਸੱਟਤੀਆਂ ਕੋਠੀ ਦੇ ਮੂਹਰੇ ਨੂੰ। ਬਾਕੀ ਹਲੇ ਹੋਰ ਸੱਟਣਗੇ, ਆਪਾਂ ਪਾਉਣੀ ਨੇ ਪੰਜਾਹ ਸੱਠ ਟਰਾਲੀਆਂ ਦਾ ਗੇਟ ਪਵਾ ਦੇਣਾ। ਜ਼ਮੀਨ ਵਧੀਆ ਤਕੜੀ ਹੋ ਜੂਗੀ, ਪੂਰੀ ਵਧੀਆ ਸਵਾਹ ਏ ਤੇ ਹੈਗੀ ਗਿੱਲੀ ਆ। ਫਿਰ ਸਾਰੇ ਖੇਤ 'ਚ ਸੱਟੇ ਤੋਂ ਬਾਅਦ ਫਿਰ ਸੁਹਾਗੇ ਨਾਲ ਜਾਂ ਕਰਾਹ ਨਾਲ ਖੰਡਾਵਾਂਗੇ ਇਹਨੂੰ। ਤੇ ਮੌਸਮ ਹੋਇਆ ਹੋਇਆ ਖਰਾਬ, ਉੱਪਰੋਂ ਬੱਦਲ ਹੋਇਆ ਹੋਇਆ ਬਹੁਤ ਜ਼ਿਆਦਾ। ਬਾਕੀ ਆਲੂ ਦੀ ਪਟਾਈ ਚੱਲਦੀ ਆ ਆਪਣੀ ਉੱਧਰ ਦੂਈ ਮੋਟਰ 'ਤੇ, ਜਿੰਨਾ ਪੱਟਿਆ ਜਾਂਦਾ ਪੱਟ ਲਈਏ ਮੀਂਹ ਤੋਂ ਪਹਿਲਾਂ, ਮੀਂਹ ਦਾ ਕੋਈ ਪਤਾ ਨਹੀਂ ਕਿੰਨਾ ਕੁ ਪੈ ਜਾਵੇ ਜ਼ਿਆਦਾ। ਬਾਕੀ ਰੇਟ ਵੀ ਆਲੂ ਦਾ ਅੱਪ ਹੋਇਆ ਹੋਇਆ ਹੁਣ, ਦੋ ਕੁ ਦਿਨ ਹੋ ਗਏ ਤੇ ਰੇਟ ਉੱਠਿਆ ਹੋਇਆ ਆਲੂ ਦਾ ਐਲ ਆਰ ਦਾ। ਬਾਕੀ ਰੇਟ ਬਾਰੇ ਵੀ ਦੱਸਾਂਗੇ, ਜਾਣਕਾਰੀ ਦਿੰਦੇ ਹਾਂ, ਵੀਡੀਓ ਨਾਲ ਬਣੇ ਰਹੋ। ਚੱਲਦੇ ਹਾਂ ਦੂਈ ਮੋਟਰ 'ਤੇ, ਦੇਖਦੇ ਹਾਂ ਵੀ ਕਿੰਨੀ ਕੁ ਪਟਾਈ ਕਰੀ ਆ ਬੰਦਿਆਂ ਨੇ। ਜੀ ਇੱਕ ਹੋਰ ਟਰਾਲੀ ਇਹ ਬਾਈਆਂ ਕੋਲ ਦੋ ਤਿੰਨ ਟਰੈਕਟਰ ਨੇ, ਆਉਂਦਾ ਹੀ ਵੀ ਸਵਾਹ ਆਪਣੇ ਚਾਰ ਪੰਜ ਕਿਲੋਮੀਟਰ ਤੋਂ ਹੀ ਆਉਂਦੀ ਆ। ਬਾਈ ਨੂੰ ਭੇਜਿਆ ਉੱਧਰ, ਮੈਂ ਕਿਹਾ ਉਹ ਪਰਲੇ ਸਿਰੇ ਤੋਂ ਸੱਟਦਾ। ਬਾਕੀ ਚੱਲਦੇ ਆ ਉੱਧਰ, ਪਟਾਈ 'ਚ ਲੱਗੀ ਹੋਈ ਆ, ਉੱਧਰ ਮਾਰਦੇ ਆ ਗੇੜਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲੱਗ ਗਈ ਲੋਡਿੰਗ ਕਰਨ, ਜਿਹੜੀ ਆਪਾਂ ਅੱਜ ਪਟਾਈ ਲਾਈ ਤੀ ਦੋ ਤਰੀਕ ਨੂੰ।
ਤੇ ਕਰ ਲਏ ਕਰ ਰਹੇ ਨੇ ਬੰਦੇ ਲੋਡ। ਬਾਕੀ ਤਿੰਨ ਢਾਂਗਾਂ ਲੱਗ ਗਈਆਂ ਟਰਾਲੀ 'ਚ ਪੈਂਤੀ ਪੈਂਤੀ ਦੀਆਂ, ਅੱਠ ਢਾਂਗਾਂ ਲਾਉਣੀਆਂ ਨੇ। ਬਾਕੀ ਪੁੱਛਦੇ ਆ ਠੇਕੇਦਾਰ ਨੂੰ ਕਿੰਨਾ ਕੁ ਮਾਲ ਆ। ਠੇਕੇਦਾਰ ਕਿੰਨਾ ਗੱਟਾ ਹੋਊਗਾ? ਹੋਊਗਾ ਦੋ ਦੋ ਸੌ ਗੱਟਾ ਹੈ।
दो सौ कट्टा है, दो सौ दो सौ
ਠੀਕ ਹੈ, ਠੀਕ। ਬਾਕੀ ਅੱਜ ਪਾਇਆ ਹੋਇਆ ਆਪਾਂ ਨਵਾਂ ਟਮਾਟਰ ਹੀ, ਜਿਹੜਾ ਨਵੀਂ ਸ਼ੋਅ 'ਚ ਆਇਆ ਸੀ। ਅੱਜ ਦੇਖਦੇ ਆ ਇਹਦਾ ਜ਼ੋਰ ਵੀ ਕਿਵੇਂ ਮਾਰਦਾ ਏ। ਟਰਾਲੀ ਹੈਗੀ ਆ ਇਹਦੇ ਮਗਰ ਪਾਈ ਹੋਈ ਉੱਨੀ ਸਵਾ ਸੱਤ ਪਾਈ ਹੋਈ ਆ। ਧਨੋਆ ਫਾਰਮ ਲੱਗੇ ਹੋਏ ਨੇ ਬੰਦੇ ਲੋਡ ਕਰਨ। ਠੰਡ ਬਹੁਤ ਜ਼ਿਆਦਾ ਏ, ਹਵਾ ਚੱਲਦੀ ਆ ਬਹੁਤ ਤੇਜ਼। ਬਾਕੀ ਮੋਸਮ ਖਰਾਬ ਦੱਸਿਆ ਹੋਇਆ ਪਰਸੋਂ ਨੂੰ, ਕੱਲ੍ਹ ਨੂੰ ਬੱਦਲਬਾਈ ਦਿਖਾਉਂਦਾ। ਜਿੰਨਾ ਪੱਟਿਆ ਜਾਂਦਾ ਏ ਪੱਟ ਲਈਏ। ਬਾਕੀ ਮੀਂਹ ਦਾ ਨਹੀਂ ਪਤਾ ਵੀ ਕਿੰਨਾ ਕੁ ਪੈ ਜਾਵੇ। ਬਹੁਤ ਜ਼ਿਆਦਾ ਨੁਕਸਾਨ ਹੋਇਆ ਹੋਰ ਏਰੀਆ 'ਚ ਜਿੱਥੇ ਗੜਾ ਪਿਆ, ਗੜੇ ਪਏ ਨੇ। ਬਾਕੀ ਦੋ ਲਾਈਨਾਂ ਇੱਧਰ ਪਈਆਂ ਨੇ ਆਪਣੀਆਂ ਚੱਕਣ ਤੋਂ, ਤੇ ਪਰੇ ਵੀ ਰਹਿੰਦਾ ਮਾਲ ਚੱਕਣ ਤੋਂ। ਪਰੇ ਹੈਗੇ ਆ ਤਿੰਨ ਚਾਰ ਵਿੱਘੇ ਦੀ ਖੱਤੀ ਜੀ, ਉਹ 'ਚੋਂ ਵੀ ਚੱਕਣਾ ਮਾਲ। ਤੇ ਬਾਕੀ ਕਰਦੇ ਹਾਂ ਟਰੈਕਟਰ ਗਾਹਾਂ ਲਾਈਨ ਚੱਕੇ ਤੋਂ ਬਾਅਦ। ਹਾਂ,
वो जो पौना है उस पर वो होता है एक दो दो बंदा ले जा पवा ले।
ਗਰੇ ਤੇ
हाँ, क्योंकि मेरे को यार फिर यहाँ से जाके मैं खाद उतारूंगा, मेरे को टाइम बहुत लग जाएगा, फिर तेरे को लेट हो जाएगा।
ਯੂਰੀਆ ਲਾਉਣਾ ਮਨਪ੍ਰੀਤ ਦਾ, ਮੈਨੂੰ ਪਤਾ।
हाँ हाँ,
ਹਾਂ, ਫਿਰ ਐਂ ਕਰਦੇ ਹਾਂ, ਮੈਂ ਵੀਰੇ ਨੂੰ ਪੁੱਛਦਾ ਵੀ ਕਿਵੇਂ ਕਰੀਏ, ਉਸ ਹਿਸਾਬ ਨਾਲ ਕਰਦੇ ਹਾਂ।
पूछ ला पूछ ला। हम्म,
ਬਾਕੀ ਆ ਤੂੰ ਆਲੂ ਦਾ ਲੋਡ ਕਰ, ਮੈਂ ਪੁੱਛਦਾ ਉਹਨੂੰ, ਉਹਦੇ ਫੋਨ ਤੇ ਗੱਲ ਕਰਦਾ ਏ। ਕਰਾਂ ਗਾਹਾਂ,
आगे कर आगे कर। हाँ।
ਕਰਦੇ ਆ ਗਾਹਾਂ ਟਰੈਕਟਰ। ਸੀਟੀ ਮਾਰਦਾ ਪੂਰੀ।
ਹਾਂਜੀ, ਗਰੇ ਤੇ ਪਾਉਣ ਲੱਗ ਗਏ ਆਪਾਂ ਪਰਾਲੀ। ਗੱਠਾਂ ਲਿਆਏ ਤੀ ਤੇ ਗੱਠਾਂ ਨਾਲ ਢੱਕਤਾ ਆਪਾਂ ਗਰਾ, ਜਿਹੜਾ ਆਪਾਂ ਮਾਲ ਖਰੀਦਿਆ ਹੋਇਆ ਏ। ਤੇ ਬਾਕੀ ਫਿਰ ਪਾਵਾਂਗੇ ਤਰਪਾਲ। ਲੱਗੇ ਹੋਏ ਨੇ ਬੰਦੇ। ਚਾਹੇ ਮੋਟੀ ਮੋਟੀ ਪਾ ਮਾਰ ਕੇ ਹੰਡਾ ਦਿਆ ਕਰ, ਮਾਰ ਕੇ ਖੰਡਾ ਦਿਆ ਕਰ, ਝੰਟਕਾ ਜਿਹਾ ਮਾਰ ਕੇ, ਬਾਲੂ ਨਾ ਨੰਗਾ ਰਹੇ, ਉਹ ਹਿਸਾਬ ਨਾਲ ਪਾ ਦੋ। ਪਰੇ ਪਾਏ ਆ ਉਧਰ ਪਰਲੇ ਪਾਸੇ ਰਹਿੰਦਾ ਸੀ। ਫਿਰ ਤਰਪਾਲ ਪਾਉਣੇ ਆ ਇਹਦੇ ਉੱਪਰ ਦੂਰੀ ਕਰਕੇ, ਆਲੇ ਦੁਆਲੇ ਰੱਖਣਾ। ਥੈਲੇ ਮਿੱਟੀ ਦੇ ਭਰੇ ਹੋਏ ਨੇ।